Dead body park ਦੇ ਵਿੱਚ ਪਈ ਸੀ। ਸਾਨੂੰ ਸਾਡੇ ਹੈਲਪਰ ਦਾ ਫੋਨ ਆਇਆ ਸੀ ਵੀ ਡੈੱਡ ਬੋਡੀ ਇੱਥੇ ਪਈ ਹੈ।
ਕਾਲ ਆਈ ਸੀ ਕਿ ਤੁਹਾਡੇ ਹਸਪਤਾਲ ਦੇ ਬੈੱਡ, ਮਤਲਬ ਸਟਾਫ ਦਾ ਹੀ ਫੋਨ ਆਇਆ ਸੀ, ਜਿਹਨੇ ਵੇਖਿਆ ਸੀ ਵੀ ਸਰ ਵੀ ਆਪਣੇ ਉੱਤੇ ਇੱਕ ਬੋਡੀ ਪਈ ਹੈ।
ਹਸਪਤਾਲ ਦੇ ਪਾਰਕ 'ਚੋਂ ਮਿਲੀ ਨੌਜਵਾਨ ਦੀ ਲਾਸ਼। ਅਬੋਹਰ ਦੇ ਸਿਵਲ ਹਸਪਤਾਲ ਦੇ ਪਾਰਕ ਵਿੱਚੋਂ ਇੱਕ ਅਣਜਾਣ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦੀ ਜੇਬ ਵਿੱਚੋਂ ਮਿਲੀ ਪਰਚੀ ਤੋਂ ਉਸ ਦੀ ਪਛਾਣ ਹਨੂਮਾਨਗੜ੍ਹ ਦੇ ਰਹਿਣ ਵਾਲੇ ਵਜੋਂ ਹੋਈ ਹੈ। ਪੁਲਿਸ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਪਤਾ ਲਗਾਉਣ 'ਚ ਲੱਗੀ ਹੋਈ ਹੈ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਹਸਪਤਾਲ ਦੇ ਸਟਾਫ ਮੈਂਬਰ ਦੀਪਕ ਕੁਮਾਰ ਨੇ ਹਸਪਤਾਲ ਦੇ ਪਾਰਕ ਵਿੱਚ ਇੱਕ ਵਿਅਕਤੀ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਵੇਖ ਕੇ ਬਾਕੀ ਸਟਾਫ ਨੂੰ ਸੂਚਨਾ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਉਸ ਨੇ ਇਸ ਦੀ ਸੂਚਨਾ ਥਾਣਾ ਸਿਟੀ ਵਨ ਦੀ ਪੁਲਿਸ ਨੂੰ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਉਸ ਦੇ ਕੱਪੜਿਆਂ ਦੀ ਤਲਾਸ਼ੀ ਲਈ ਤਾਂ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। ਉਸ ਦੇ ਕੋਲ ਪਏ ਬੈਗ 'ਚ ਇੱਕ ਪਰਚੀ ਮਿਲੀ, ਜੋ ਕਿ ਹਨੂਮਾਨਗੜ੍ਹ ਦਾ ਰਹਿਣ ਵਾਲਾ ਸੀ ਅਤੇ ਮ੍ਰਿਤਕ ਦੀ ਪਹਿਚਾਣ ਤੀਰਥ ਪੁੱਤਰ ਮੇਜਰ ਸਿੰਘ, ਉਮਰ ਤਕਰੀਬਨ ਪੈਂਤੀ ਸਾਲ ਵਜੋਂ ਹੋਈ। ਇੱਥੇ ਸੂਤਰਾਂ ਤੋਂ ਪਤਾ ਲੱਗਾ ਕਿ ਉਕਤ ਵਿਅਕਤੀ ਨੇ ਬੀਤੀ ਰਾਤ ਦਾਣਾ ਮੰਡੀ ਵਿੱਚ ਇੱਕ ਟਰੱਕ ਡਰਾਈਵਰ ਨਾਲ ਰਾਤ ਦਾ ਖਾਣਾ ਖਾਧਾ ਸੀ ਤੇ ਉਹ ਨਸ਼ੇ ਦਾ ਆਦੀ ਸੀ ਅਤੇ ਸ਼ਾਇਦ ਹਸਪਤਾਲ ਵਿੱਚ ਦਵਾਈ ਲੈਣ ਆਇਆ ਹੋਵੇਗਾ। ਸਿਟੀ ਵਨ ਪੁਲਿਸ ਨੇ ਲਾਸ਼ ਨੂੰ ਮੁਰਦਾ ਘਰ ਵਿੱਚ ਰਖਵਾ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੁਮਾਰ, ਸਿਵਲ ਹਸਪਤਾਲ ਅਬੋਹਰ ਤੋਂ। ਇਹ ਡੈੱਡ ਬੋਡੀ ਪਾਰਕ ਦੇ ਵਿੱਚ ਪਈ ਸੀ। ਸਾਨੂੰ ਸਾਡੇ ਹੈਲਪਰ ਦਾ ਫੋਨ ਆਇਆ ਸੀ ਵੀ ਡੈੱਡ ਬੋਡੀ ਇੱਥੇ ਪਈ ਹੈ, ਅਸੀਂ ਰਿਸੀਵ ਕਰ ਲਈ ਹੈ ਅਤੇ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ।
ਕੀ ਹਾਂ। ਇਹ ਕਿਵੇਂ, ਮਤਲਬ ਕੋਈ ਪਤਾ ਲੱਗਿਆ ਕਿੱਧਰ ਦਾ ਹੈ, ਕਿੱਧਰ ਨਹੀਂ? ਕੋਈ ਬੈਗ ਮਿਲਿਆ ਇਹਦੇ 'ਚੋਂ, ਕੀ ਮਿਲਿਆ?
ਨਹੀਂ, ਇਹਦੇ ਬੈਗ 'ਚ ਸਿਰਫ ਦੋ ਪਰਚੀਆਂ ਸੀ, ਉਸ 'ਚ ਕੁਝ ਨਹੀਂ ਲਿਖਿਆ। ਇਹਦਾ ਪਤਾ ਨਹੀਂ ਇਹਦਾ ਐਡਰੈਸ ਹੈ, ਕਿਸ ਦਾ ਐਡਰੈਸ ਹੈ, ਉਹ ਕਲੀਅਰ ਨਹੀਂ ਹੈ।
ਉਹ ਕਲੀਅਰ ਨਹੀਂ ਹੈ। ਵੈਸੇ ਕੀ ਲਿਖਿਆ ਕੀ ਸੀ ਉਹਦੇ 'ਚ?
ਉਹਦੇ 'ਚ ਬਸ ਮੈਡੀਸਿਨ ਦੀ ਪਰਚੀ ਸੀਗੀ, ਹਨੂੰਮਾਨਗੜ੍ਹ ਦੀ ਪਰਚੀ ਸੀਗੀ।
ਅੱਛਾ, ਨਾ ਨਾਮ ਕੀ ਲਿਖਿਆ ਸੀ ਇਹਦਾ?
ਨਾਮ ਲਿਖਿਆ ਸੀਗਾ ਸਾਈਗੜ੍ਹ, ਪਤਾ ਨਹੀਂ ਕੀ ਆ।
ਡਾਕਟਰ ਸਾਹਿਬ, ਕੀ ਗੱਲ ਹੋਈ ਹੈ? ਇੱਕ ਡੈੱਡ ਬੋਡੀ ਮਿਲੀ ਹੈ ਸਿਵਲ ਹਸਪਤਾਲ ਦੇ ਪਾਰਕ ਦੇ ਵਿੱਚ।
ਸਰ, ਮੇਰਾ ਨਾਮ ਡਾਕਟਰ ਸੌਰਵ ਹੈ, ਮੈਂ ਅੱਜ ਐਮਰਜੈਂਸੀ ਡਿਊਟੀ ਕਰ ਰਿਹਾ ਅਤੇ ਅੱਜ ਸੁਬਾਹ ਕੁਛ ਸਾਢੇ ਕੁ ਅੱਠ, ਅੱਠ ਚਾਲੀ 'ਤੇ ਕਾਲ ਆਈ ਸੀ ਕਿ ਤੁਹਾਡੇ ਹਸਪਤਾਲ ਦੇ ਬੈੱਡ, ਮਤਲਬ ਸਟਾਫ ਦਾ ਹੀ ਫੋਨ ਆਇਆ ਸੀ, ਜਿਹਨੇ ਵੇਖਿਆ ਸੀ ਵੀ ਸਰ ਵੀ ਆਪਣੇ ਉੱਤੇ ਇੱਕ ਬੋਡੀ ਪਈ ਹੈ, ਅਤੇ ਸਟਾਫ ਨੇ ਚੱਕ ਕੇ ਲਿਆਂਦੀ ਐਮਰਜੈਂਸੀ, ਤਾਂ ਉਹ ਬਰੋਡ ਡੈਡ ਹੀ ਸੀਗਾ ਅਤੇ ਕੋਈ ਮੇਲ ਹੈ, ਕੋਈ ਅਰਾਊਂਡ ਤੀਹ ਪੈਂਤੀ ਸਾਲ, ਚਾਲੀ ਸਾਲ ਦਾ ਮੇਲ ਹੈ ਅਤੇ ਸ਼ਰਟ ਪੈਂਟ ਪਾਈ ਹੋਈ ਹੈ, ਦਾੜ੍ਹੀ ਹੈਗੀ ਹੈ ਉਹਦੀ। ਉਹਦੀ ਕੋਈ ਜੇਬ ਵਿੱਚ ਤਾਂ ਕੋਈ ਪਰਚੀ ਨਹੀਂ ਮਿਲੀ, ਕੋਈ I D card ਨਹੀਂ ਮਿਲਿਆ, ਪਰ ਉਹਦੇ ਕੋਲ ਇੱਕ ਬੈਗ ਸੀਗਾ ਉੱਥੇ ਪਿਆ ਸੀ। ਬੈਗ ਦੇ ਵਿੱਚ ਸਿਵਲ ਹਸਪੀਟਲ ਹਨੂੰਮਾਨਗੜ੍ਹ ਦੀ ਇੱਕ ਸਲਿੱਪ ਹੈ, ਉਹ ਤੀਰਥ ਤੀਰਥ ਨਾਮ ਹੈ ਉਹ ਉਹ ਸਲਿੱਪ ਦੇ ਉੱਤੇ, ਸਨ ਆਫ ਮੇਜਰ ਸਿੰਘ, ਪੈਂਤੀ ਸਾਲ ਮੇਲ।
ਹੂੰ ਹੂੰ
ਕੋਈ ਐਡਰੈਸ ਮੈਂਸ਼ਨ ਨਹੀਂ ਹੈ, ਕੋਈ ਫੋਨ ਨੰਬਰ ਮੈਂਸ਼ਨ ਨਹੀਂ ਹੈ, ਤਾਂ ਇਸ ਕਰਕੇ ਉਹਦੀ ਜਿਹੜੀ ਹੈ ਸ਼ਨਾਖਤ ਐਜ਼ ਸੱਚ ਹੋਈ ਨਹੀਂ ਹਜੇ ਅਤੇ ਉਹਨੂੰ ਉਹਦੀ ਬੋਡੀ ਨੂੰ ਮੋਰਚਰੀ 'ਚ ਰਖਾ ਦਿੱਤਾ ਗਿਆ ਹੈ ਅਤੇ ਪੁਲਿਸ ਨੂੰ ਇਨਫੋਰਮੇਸ਼ਨ ਭੇਜ ਦਿੱਤੀ ਗਈ ਹੈ। ਬਾਕੀ ਜਿਹੜੀ ਵੀ ਕਾਰਵਾਈ ਹੋਏਗੀ, ਉਹ ਪੁਲਿਸ ਆ ਕੇ ਕਰੂਗੀ।
ਫਿਲਹਾਲ ਡੈਥ ਦਾ ਕਾਰਨ ਨਹੀਂ ਕੋਈ ਪਤਾ ਲੱਗਿਆ ਨਾ?
ਨਹੀਂ, ਡੈਥ ਪੋਸਟਮਾਰਟਮ ਦੇ ਹੋਣਾ ਚਾਹੀਦਾ ਉਹਦਾ, ਤਾਂ ਹੀ ਪਤਾ ਲੱਗੇਗਾ।
ਹੁਣ ਠੀਕ ਹੈ,
ਬਾਕੀ ਕੋਈ ਜਾਣਕਾਰ ਹੋਏਗਾ, ਬਿਮਾਰ ਹੋਏਗਾ ਤਾਂ ਪਤਾ ਲੱਗ ਹੀ ਜਾਏਗਾ, ਕੋਈ ਘਰਦਿਆਂ ਨੂੰ ਕੋਈ ਪਤਾ ਲੱਗੇਗਾ ਤਾਂ।
ਠੀਕ ਹੈ ਜੀ, ਠੀਕ।
ਡੈੱਡ ਬੋਡੀ ਪਾਰਕ ਦੇ ਵਿੱਚ ਪਈ ਸੀ। ਸਾਨੂੰ ਸਾਡੇ ਹੈਲਪਰ ਦਾ ਫੋਨ ਆਇਆ ਸੀ ਵੀ ਡੈੱਡ ਬੋਡੀ ਇੱਥੇ ਪਈ ਹੈ।
ਕਾਲ ਆਈ ਸੀ ਕਿ ਤੁਹਾਡੇ ਹਸਪਤਾਲ ਦੇ ਬੈੱਡ, ਮਤਲਬ ਸਟਾਫ ਦਾ ਹੀ ਫੋਨ ਆਇਆ ਸੀ ਜਿਹਨੇ ਵੇਖਿਆ ਸੀ ਵੀ ਸਰ ਵੀ ਆਪਣੇ ਉੱਤੇ ਇੱਕ ਬੋਡੀ ਪਈ ਹੈ।
ਹਸਪਤਾਲ ਦੇ ਪਾਰਕ ਚੋਂ ਮਿਲੀ ਨੌਜਵਾਨ ਦੀ ਲਾਸ਼। ABOHAR ਦੇ ਸਿਵਲ ਹਸਪਤਾਲ ਦੇ ਪਾਰਕ ਵਿੱਚੋਂ ਇੱਕ ਅਣਜਾਣ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦੀ ਜੇਬ ਵਿੱਚੋਂ ਮਿਲੀ ਪਰਚੀ ਤੋਂ ਉਸ ਦੀ ਪਛਾਣ ਹਨੂਮਾਨਗੜ੍ਹ ਦੇ ਰਹਿਣ ਵਾਲੇ ਵਜੋਂ ਹੋਈ ਹੈ। ਪੁਲਿਸ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਪਤਾ ਲਗਾਉਣ 'ਚ ਲੱਗੀ ਹੋਈ ਹੈ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਹਸਪਤਾਲ ਦੇ ਸਟਾਫ ਮੈਂਬਰ ਦੀਪਕ ਕੁਮਾਰ ਨੇ ਹਸਪਤਾਲ ਦੇ ਪਾਰਕ ਵਿੱਚ ਇੱਕ ਵਿਅਕਤੀ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਵੇਖ ਕੇ ਬਾਕੀ ਸਟਾਫ ਨੂੰ ਸੂਚਨਾ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਉਸ ਨੇ ਇਸ ਦੀ ਸੂਚਨਾ ਥਾਣਾ ਸਿਟੀ ਵਨ ਦੀ ਪੁਲਿਸ ਨੂੰ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਉਸ ਦੇ ਕੱਪੜਿਆਂ ਦੀ ਤਲਾਸ਼ੀ ਲਈ ਤਾਂ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। ਉਸ ਦੇ ਕੋਲ ਪਏ ਬੈਗ 'ਚ ਇੱਕ ਪਰਚੀ ਮਿਲੀ, ਜੋ ਕਿ ਹਨੂਮਾਨਗੜ੍ਹ ਦਾ ਰਹਿਣ ਵਾਲਾ ਸੀ ਅਤੇ ਮ੍ਰਿਤਕ ਦੀ ਪਹਿਚਾਣ ਤੀਰਥ ਪੁੱਤਰ ਮੇਜਰ ਸਿੰਘ, ਉਮਰ ਤਕਰੀਬਨ ਪੈਂਤੀ ਸਾਲ ਵਜੋਂ ਹੋਈ। ਇੱਥੇ ਸੂਤਰਾਂ ਤੋਂ ਪਤਾ ਲੱਗਾ ਕਿ ਉਕਤ ਵਿਅਕਤੀ ਨੇ ਬੀਤੀ ਰਾਤ ਦਾਣਾ ਮੰਡੀ ਵਿੱਚ ਇੱਕ ਟਰੱਕ ਡਰਾਈਵਰ ਨਾਲ ਰਾਤ ਦਾ ਖਾਣਾ ਖਾਧਾ ਸੀ ਤੇ ਉਹ ਨਸ਼ੇ ਦਾ ਆਦੀ ਸੀ ਅਤੇ ਸ਼ਾਇਦ ਹਸਪਤਾਲ ਵਿੱਚ ਦਵਾਈ ਲੈਣ ਆਇਆ ਹੋਵੇਗਾ। ਸਿਟੀ ਵਨ ਪੁਲਿਸ ਨੇ ਲਾਸ਼ ਨੂੰ ਮੁਰਦਾ ਘਰ ਵਿੱਚ ਰਖਵਾ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੁਮਾਰ, ਸਿਵਲ ਹਸਪਤਾਲ ABOHAR ਤੋਂ। ਇਹ ਡੈੱਡ ਬੋਡੀ ਪਾਰਕ ਦੇ ਵਿੱਚ ਪਈ ਸੀ। ਸਾਨੂੰ ਸਾਡੇ ਹੈਲਪਰ ਦਾ ਫੋਨ ਆਇਆ ਸੀ ਵੀ ਡੈੱਡ ਬੋਡੀ ਇੱਥੇ ਪਈ ਹੈ, ਅਸੀਂ ਰਿਸੀਵ ਕਰ ਲਈ ਹੈ ਅਤੇ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ।
ਕੀ ਹਾਂ। ਇਹ ਕਿਵੇਂ, ਮਤਲਬ ਕੋਈ ਪਤਾ ਲੱਗਿਆ ਕਿੱਧਰ ਦਾ ਹੈ, ਕਿੱਧਰ ਨਹੀਂ? ਕੋਈ ਬੈਗ ਮਿਲਿਆ ਇਹਦੇ 'ਚੋਂ, ਕੀ ਮਿਲਿਆ?
ਨਹੀਂ, ਇਹਦੇ ਬੈਗ 'ਚ ਸਿਰਫ ਦੋ ਪਰਚੀਆਂ ਸੀ, ਉਸ 'ਚ ਕੁਝ ਨਹੀਂ ਲਿਖਿਆ। ਇਹਦਾ ਪਤਾ ਨਹੀਂ ਇਹਦਾ ਐਡਰੈਸ ਹੈ, ਕਿਸ ਦਾ ਐਡਰੈਸ ਹੈ, ਉਹ ਕਲੀਅਰ ਨਹੀਂ ਹੈ।
ਉਹ ਕਲੀਅਰ ਨਹੀਂ ਹੈ। ਵੈਸੇ ਕੀ ਲਿਖਿਆ ਕੀ ਸੀ ਉਹਦੇ 'ਚ?
ਉਹਦੇ 'ਚ ਬਸ ਮੈਡੀਸਿਨ ਦੀ ਪਰਚੀ ਸੀਗੀ, ਹਨੂੰਮਾਨਗੜ੍ਹ ਦੀ ਪਰਚੀ ਸੀਗੀ।
ਅੱਛਾ, ਨਾ ਨਾਮ ਕੀ ਲਿਖਿਆ ਸੀ ਇਹਦਾ?
ਨਾਮ ਲਿਖਿਆ ਸੀਗਾ ਸਾਈਗੜ੍ਹ, ਪਤਾ ਨਹੀਂ ਕੀ।
ਡਾਕਟਰ ਸਾਹਿਬ, ਕੀ ਗੱਲ ਹੋਈ ਹੈ? ਇੱਕ ਡੈੱਡ ਬੋਡੀ ਮਿਲੀ ਹੈ ਸਿਵਲ ਹਸਪਤਾਲ ਦੇ ਪਾਰਕ ਦੇ ਵਿੱਚ।
ਸਰ, ਮੇਰਾ ਨਾਮ ਡਾਕਟਰ ਸੌਰਵ ਹੈ, ਮੈਂ ਅੱਜ ਐਮਰਜੈਂਸੀ ਡਿਊਟੀ ਕਰ ਰਿਹਾ ਅਤੇ ਅੱਜ ਸੁਬਾਹ ਕੁਛ ਸਾਢੇ ਕੁ ਅੱਠ, ਅੱਠ ਚਾਲੀ 'ਤੇ ਕਾਲ ਆਈ ਸੀ ਕਿ ਤੁਹਾਡੇ ਹਸਪਤਾਲ ਦੇ ਬੈੱਡ, ਮਤਲਬ ਸਟਾਫ ਦਾ ਹੀ ਫੋਨ ਆਇਆ ਸੀ ਜਿਹਨੇ ਵੇਖਿਆ ਸੀ ਵੀ ਸਰ ਵੀ ਆਪਣੇ ਉੱਤੇ ਇੱਕ ਬੋਡੀ ਪਈ ਹੈ, ਅਤੇ ਸਟਾਫ ਨੇ ਚੱਕ ਕੇ ਲਿਆਂਦੀ ਐਮਰਜੈਂਸੀ, ਤਾਂ ਉਹ ਬਰੋਡ ਡੈਡ ਹੀ ਸੀਗਾ ਅਤੇ ਕੋਈ ਮੇਲ ਹੈ, ਕੋਈ ਅਰਾਊਂਡ ਤੀਹ ਪੈਂਤੀ ਸਾਲ, ਚਾਲੀ ਸਾਲ ਦਾ ਮੇਲ ਹੈ ਅਤੇ ਸ਼ਰਟ ਪੈਂਟ ਪਾਈ ਹੋਈ ਹੈ, ਦਾੜ੍ਹੀ ਹੈਗੀ ਹੈ ਉਹਦੀ। ਉਹਦੀ ਕੋਈ ਜੇਬ ਵਿੱਚ ਤਾਂ ਕੋਈ ਪਰਚੀ ਨਹੀਂ ਮਿਲੀ, ਕੋਈ I D card ਨਹੀਂ ਮਿਲਿਆ, ਪਰ ਉਹਦੇ ਕੋਲ ਇੱਕ ਬੈਗ ਸੀਗਾ ਉੱਤੇ ਪਿਆ ਸੀ। ਬੈਗ ਦੇ ਵਿੱਚ ਸਿਵਲ ਹਸਪੀਟਲ ਹਨੂੰਮਾਨਗੜ੍ਹ ਦੀ ਇੱਕ ਸਲਿੱਪ ਹੈ, ਉਹ ਤੀਰਥ ਤੀਰਥ ਨਾਮ ਹੈ ਉਹ ਉਹ ਸਲਿੱਪ ਦੇ ਉੱਤੇ, ਸਨ ਆਫ ਮੇਜਰ ਸਿੰਘ, ਪੈਂਤੀ ਸਾਲ ਮੇਲ।
ਹੂੰ ਹੂੰ
ਕੋਈ ਐਡਰੈਸ ਮੈਂਸ਼ਨ ਨਹੀਂ ਹੈ, ਕੋਈ ਫੋਨ ਨੰਬਰ ਮੈਂਸ਼ਨ ਨਹੀਂ ਹੈ, ਤਾਂ ਇਸ ਕਰਕੇ ਉਹਦੀ ਜਿਹੜੀ ਹੈ ਸ਼ਨਾਖਤ ਐਜ਼ ਸੱਚ ਹੋਈ ਨਹੀਂ ਹਜੇ, ਅਤੇ ਉਹਨੂੰ ਉਹਦੀ ਬੋਡੀ ਨੂੰ ਮੋਰਚਰੀ 'ਚ ਰਖਾ ਦਿੱਤਾ ਗਿਆ ਹੈ ਅਤੇ ਪੁਲਿਸ ਨੂੰ ਇਨਫੋਰਮੇਸ਼ਨ ਭੇਜ ਦਿੱਤੀ ਗਈ ਹੈ। ਬਾਕੀ ਜਿਹੜੀ ਵੀ ਕਾਰਵਾਈ ਹੋਏਗੀ, ਉਹ ਪੁਲਿਸ ਆ ਕੇ ਕਰੂਗੀ।
ਫਿਲਹਾਲ ਡੈਥ ਦਾ ਕਾਰਨ ਨਹੀਂ ਕੋਈ ਪਤਾ ਲੱਗਿਆ ਨਾ?
ਨਹੀਂ, ਡੈਥ ਪੋਸਟਮਾਰਟਮ ਦੇ ਹੋਣਾ ਚਾਹੀਦਾ ਉਹਦਾ, ਤਾਂ ਹੀ ਪਤਾ ਲੱਗੇਗਾ।
ਹੁਣ ਠੀਕ ਹੈ,
ਬਾਕੀ ਕੋਈ ਜਾਣਕਾਰ ਹੋਏਗਾ, ਬਿਮਾਰ ਹੋਏਗਾ ਤਾਂ ਪਤਾ ਲੱਗ ਜਾਏਗਾ, ਕੋਈ ਘਰਦਿਆਂ ਨੂੰ ਕੋਈ ਪਤਾ ਲੱਗਾ ਤਾਂ ਪਤਾ ਲੱਗ।
ਠੀਕ ਹੈ ਜੀ, ਠੀਕ।